ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ, ਅੱਜ ਦੇ ਵਲੌਗ ਦੀ। ਤੇ ਅੱਜ ਹੈਗਾ ਬਹੁਤ ਬੜਾ ਦਿਨ ਲੋਕਤੰਤਰ ਦੇ ਲਈ, ਕਿਉਂਕਿ ਇੱਕ ਫੈਸਟੀਵਲ ਦੀ ਤਰ੍ਹਾਂ ਹੁੰਦਾ ਇਹ ਵੀ ਦਿਨ ਆਪਣਾ। ਅੱਜ ਆਪਾਂ ਨੇ ਆਪਣੀ ਵੋਟ ਪਾ ਕੇ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਇੱਕ ਗਾਹਾਂ ਵਾਲੀ ਗਵਰਨਮੈਂਟ ਦਾ ਚੁਣਾਵ ਕਰਨਾ ਆ। ਤੇ ਸੋ ਆਪਣੀ ਵੋਟ ਸੋਚ ਸਮਝ ਕੇ ਪਾਇਓ। ਵੈਸੇ ਜਦ ਤੱਕ ਇਹ ਵਲੌਗ ਆਉਣਾ, ਜਦ ਤੱਕ ਤਾਂ ਸਾਰੇ ਵੋਟ ਪਾ ਚੁੱਕੇ ਹੋਵੋਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਆਪਣੀ ਵੋਟ ਸੋਚ ਸਮਝ ਕੇ ਪਾਉਣ ਦੇ ਲਈ। ਤੇ ਔਰ ਮੈਂ ਵੀ ਜਾਣਾ ਆ ਵੋਟ ਪਾਉਣ ਦੇ ਲਈ। ਹਜੇ ਤਾਂ ਬਹੁਤ ਜ਼ਿਆਦਾ ਭੀੜ ਹੋਣੀ ਹੈ ਮਾਰਨਿੰਗ ਮਾਰਨਿੰਗ ਤਾਂ, ਤੇ ਮੈਂ ਸੋਚਿਆ ਕਿ ਥੋੜਾ ਦੁਪਹਿਰ ਨੂੰ ਹੀ ਜਾਵਾਂਗੇ, ਤੇ ਜਾਂ ਇੰਦਰਜੀਤ ਕਾਲ ਕਰਕੇ ਪੁੱਛ ਲੈਣਗੇ, ਜਦੋਂ ਥੋੜਾ ਜਿਹਾ ਰਾਹਤ ਜੀ ਹੋਊਗੀ ਉਦੋਂ ਜਾਵਾਂਗੇ। ਬਟ ਉਦੋਂ ਤੱਕ ਮੈਂ ਬਹੁਤ ਕਨਫਿਊਜ਼ ਹਾਂ ਕਿ ਕਿਹਨੂੰ ਵੋਟ ਦਈਏ, ਕੁਝ ਸਮਝ ਨਹੀਂ ਆ ਰਿਹਾ। ਤੇ ਫਿਰ ਮੇਰਾ ਜੀ ਕਰਦਾ ਵੀ ਨੋਟਾ ਦਾ ਬਟਨ ਹੀ ਦੱਬਿਆ, ਫਿਰ ਨੋਟਾ ਦੇ ਬਟਨ ਤੇ ਮੈਨੂੰ ਇਹ ਹੁੰਦਾ ਵੀ ਕਿਸੇ ਵੀ ਪਾਰਟੀ ਨੂੰ ਨਹੀਂ, ਵੀ ਉਹ ਵੀ ਵੋਟ ਵੇਸਟ ਦੀ ਤਰ੍ਹਾਂ ਹੋਊ। ਬਾਕੀ ਦੇਖਦੇ ਆ ਜਦ ਤੱਕ ਕੀ ਬਣਦਾ, ਕਿਹਨੂੰ ਵੋਟ ਦਿੰਨੇ ਆ। ਲਓ ਵੀ ਵੋਟ ਆਪਾਂ ਪਾਇਆ ਏ, ਆ ਕੀ ਹੋ ਗਿਆ, ਆਪਾਂ ਆਪਣਾ ਫਰਜ਼ ਨਿਭਾਇਆ ਏ, ਵੋਟ ਪਾਤੀ ਆਪਾਂ ਨੇ। ਤੇ ਹੁਣ ਆਪਾਂ ਲੱਗੇ ਆ ਸਿਲਾਈ ਕਰਨ।
ਕੁੜੀ ਨੇ ਖੁੱਲੇ ਸਿਉਂਤੇ।
ਹਾਂ, ਸੂਟ ਪਤਾ ਨਹੀਂ ਮੈਂ ਹੀ ਪਤਲੀ ਹੋ ਗਈ, ਪਤਾ ਨਹੀਂ ਕੁੜੀ ਨੇ ਮੇਜਰਮੈਂਟ ਗਲਤ ਕਰ ਲਿਆ। ਤੇ ਸੂਟ ਥੋੜੇ ਥੋੜੇ ਖੁੱਲੇ ਨੇ ਜਿਹੜੇ ਆਪਾਂ ਨੇ ਨਾਲ ਲੈ ਕੇ ਜਾਣੇ ਆ ਹੁਣ ਜਿੱਧਰ ਨੂੰ ਜਾਣਾ ਆ। ਤੇ ਫਿਰ ਮੈਂ ਸੋਚਿਆ ਕਿ ਚਲੋ ਮੈਂ ਹੀ ਸਿਉਣ ਮਾਰ ਲੈਂਦੀ ਆ, ਹੁਣ ਏਡੀ ਛੇਤੀ ਕੌਣ ਕੀ ਕਰੂਗਾ, ਕਿਉਂਕਿ 2-4 ਦਿਨ ਰਹਿ ਗਏ ਆਪਣੇ ਜਾਣ ਦੇ, ਤਾਂ ਕਰਕੇ। ਅੱਜ ਤਾਂ ਮੈਨੂੰ ਸਾਰੇ ਦੇ ਦੇਣਗੇ ਵੀ ਇਹ ਡਰੈਸ ਆਪੇ ਬਹੁਤ ਬਦਲਦੀ ਆ ਉਹਦਾ। ਕੀ ਕਰੀਏ, ਮੇਰੇ ਕੁੜਤੇ ਸੀਗੇ ਕਾਫੀ ਸਾਰੇ ਗਰਮੀ ਲਈ ਲੈ ਕੇ ਰੱਖੇ ਹੋਏ ਮੇਰੇ, ਲਏ ਸਰਦੀ ਦੇ ਵਿੱਚ ਸੀ। ਹੈ ਕਦੋਂ ਲੈ ਕੇ ਆਈ ਸੀ ਮੈਂ? ਹਾਂ,
ਜਦ ਹੁਣ ਗਏ ਸੀਗੇ, ਜਦੋਂ ਪਹਿਲਾਂ।
ਹੁਣ ਮੈਂ ਕਦੋਂ ਗਈ ਸੀਗੀ?
ਉਦੋਂ ਨਹੀਂ ਲੈ ਕੇ ਗਏ ਸੀਗੇ। ਛੁੱਟੀਆਂ ਦੀ ਇਹਨਾਂ ਨੂੰ।
ਪਤਾ ਨਹੀਂ, ਮੈਂ ਹੁਣ ਗਈ ਸੀ ਜਦੋਂ ਪੰਜਾਬ ਵਾਲਿਆਂ ਦੇ ਗਈ ਸੀ, ਜਦੋਂ ਆਪਾਂ ਵਲੌਗ ਪਾਇਆ ਸੀ, ਉਦੋਂ ਮੈਂ ਕੁੜਤੇ ਲੈ ਕੇ ਆਈ ਸੀ, ਇਹ ਖੁੱਲੇ ਸੀਗੇ। ਹੁਣ ਸਾਰਿਆਂ ਨੂੰ ਸਿਲਾਈ ਪਾ ਕੇ, ਇਹ ਲਾ ਕੇ ਚੈੱਕ ਕਰ ਰਹੇ ਆ ਕੱਲਾ ਕੱਲਾ ਪਾ ਕੇ। ਤੇ ਉਸ ਦੇ ਵਿੱਚੇ ਆ ਗਿਆ ਜਾਨੂੰ ਪਾਣੀ ਛਬੀਲ ਵਾਲਾ, ਸੁਖਦੀਪ ਤੋਂ ਮੰਗਾਇਆ ਆਪਾਂ। ਛਬੀਲ ਚੱਲਦੀ ਅੱਜ ਵੋਟਾਂ ਤੇ, ਅੱਜ ਤਾਂ ਜੋ ਮਰਜ਼ੀ ਮੰਗ ਲਓ ਵੋਟਾਂ ਵਾਲਿਆਂ ਤੋਂ, ਸਭ ਕੁਝ ਹਾਜ਼ਰ ਕਰਨਗੇ। ਤੇ ਪਾਣੀ ਪੀਨੇ ਆ ਆਪਾਂ।
ਵੀਰੇ ਦਿੰਦੇ ਆ ਪਾ ਕੇ।
ਉਹਦੇ ਕੋਲ ਤਾਂ ਕਸਟਮਰ ਹੋਣਗੇ, ਤੂੰ ਪੀ ਲਾ। ਉਧਰ ਹੋਊਗਾ, ਉਹ ਆ ਗਈ ਹੋਣੀ ਆ ਬੋਤਲ, ਉਹ ਚੋਂ ਪੀ ਲੈਣਗੇ। ਆਪਾਂ ਚੱਲੇ ਸਕੂਲ ਨੂੰ ਨਿੱਕੀ ਜੀ ਗੱਡੀ ਦੇ ਵਿੱਚ। ਮੈਂ ਬੈਠਣ ਲੱਗੀ, ਮੈਨੂੰ ਤਾਂ ਐਂ ਲੱਗਿਆ ਮੈਂ ਵਿੱਚੇ ਗਿਰ ਗਈ ਇਹਦੇ, ਕਿਉਂਕਿ ਆਪਣੀ ਇੱਕ ਗੱਡੀ ਗਈ ਹੋਈ ਆ, ਕੋਈ ਲੈ ਕੇ ਗਿਆ, ਤੇ ਇੱਕ ਗੱਡੀ ਆਪਣੀ ਤਾਇਆ ਜੀ ਕੇ ਘਰ ਖੜੀ ਆ, ਉਧਰ ਲੌਕ ਆ, ਤਾਇਆ ਜੀ ਕਿਤੇ ਗਏ ਹੋਏ ਸੀਗੇ। ਤੇ ਫਿਰ ਆਪਾਂ ਵੱਡੇ ਤਾਇਆ ਜੀ ਕੀ ਗੱਡੀ ਲੈ ਕੇ ਆਏ, ਆਲਟੋ।
ਜੋਬਨ ਦੀ ਪੀਟੀਐਮ ਤਾਂ ਲੰਘ ਚੁੱਕੀ ਆ, ਮਹਿਕ ਦੀ ਰਹਿ ਗਈ। ਹੁਣ ਦੇਖਦੇ ਆ ਕੀ ਬਣਦਾ। ਜੋਬਨ ਦਾ ਹੋਮਵਰਕ ਦੇਖਦੇ ਆ ਕਿੱਥੋਂ ਮਿਲੂਗਾ ਹੁਣ ਛੁੱਟੀਆਂ ਦਾ।
ਆਪਣੀ ਸਪੀਡ ਤਾਂ ਇਹੀ ਰਹਿਣੀ ਆ, ਸਾਰੀਆਂ ਗੱਡੀਆਂ ਮੂਹਰੇ ਲੰਘ ਗਿਆ। ਲੋਕੀ ਵੀ ਦੇਖਦੇ ਜਾਂਦੇ ਆ ਯਾਰ।
ਆਪਾਂ ਵੀ ਇੱਥੋਂ ਹੀ ਸਟਾਰਟ ਹੋਏ ਸੀ। ਹਾਂ ਰਾਮ ਜੀ। ਲਓ ਵੀ ਇੱਕ ਬੀਬੀ ਤਾਂ ਛੁੱਟੀ ਕਰ ਗਈ, ਉਹ ਬਾਏ ਬਾਏ ਕਰਦੇ ਜਿਵੇਂ ਜਹਾਜ਼ 'ਚ ਬੈਠੀ ਹੁੰਦੀ ਆ। ਬਾਏ।
ਬੈਠ ਕੇ ਜਿਵੇਂ ਕੁੱਟ ਕੇ ਬਿਠਾਈ ਹੁੰਦੀ।
ਕਹ ਪੋਜ਼ ਦੇ ਦੇ ਪੋਜ਼। ਹਾਈ ਬੈ ਜਾਓ ਹੁਣ, ਜਲਦੀ ਕਾਹਲੀ ਮਚਾਈ ਆ। ਬੱਚਿਆਂ ਦੀ ਪੀਟੀਐਮ ਤੋਂ ਆ ਕੇ ਉਸ ਤੋਂ ਬਾਅਦ ਤਾਂ ਆਪਾਂ ਥੱਕ ਗਏ। ਸੁੱਤੇ ਤਾਂ ਆਪਾਂ ਫੇਰ ਨਹੀਂ ਹੈਗੇ ਹਨਾ।
ਜਮੀ ਲੇਟ ਹੋ ਗਏ ਹੁਣ ਤਾਂ।
ਬੈਠ ਕੇ ਗੱਲਾਂ ਬਾਤਾਂ ਮਾਰੀਆਂ, ਬੱਚਿਆਂ ਨੂੰ ਹੋਮਵਰਕ ਕਰਵਾਇਆ ਉਹਨਾਂ ਦਾ ਬਹੁਤ ਜ਼ਿਆਦਾ। ਛੁੱਟੀਆਂ ਦਾ ਤਾਂ ਹਜੇ ਆਉਣਾ ਆ, ਕੱਲ ਨੂੰ ਆਊਗਾ। ਕੱਲ ਨੂੰ 1 ਤਰੀਕ ਆ ਨਾ, ਕੱਲ ਨੂੰ ਆਊ। ਕੱਲ ਆਪਾਂ ਜਾਣਾ ਵੋਟ ਪਾਉਣ ਦੇ ਲਈ, ਜਾਂ ਇੰਨੇ ਦਿਨਾਂ ਤੋਂ ਵੇਟ ਕਰਦੇ ਸੀਗੇ। ਦੇਖਦੇ ਆ 4 ਨੂੰ ਰਿਜ਼ਲਟ ਆ ਜਾਣ, ਜਿਹਦਾ ਮਰਜ਼ੀ ਆਵੇ।
ਚਾਹ ਕਾਹਦਾ ਸਾਨੂੰ?
ਮੈਨੂੰ ਚਾਅ ਵੀ ਮੈਂ ਨੋਟਾ ਨੂੰ ਵੋਟ ਪਾਉਣੀ ਆ, ਮੈਨੂੰ ਇਹ ਚਾਅ ਏ। ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੀ ਫਿਲਹਾਲ, ਮਤਲਬ ਫਿਲਹਾਲ। ਕੱਲ ਨੂੰ ਪਤਾ ਨਹੀਂ ਕੋਈ ਪਾਰਟੀ ਚੰਗੀ ਲੱਗੇ।
ਆ ਗਿਆ ਉਹਨਾਂ ਦਾ ਹੀ ਫੋਨ। ਉਹਨਾਂ ਦਾ ਹੀ ਹੈ, ਇਲੈਕਸ਼ਨ ਵਾਲਿਆਂ ਦਾ।
ਕਿਹਨਾਂ ਦਾ ਚੱਕ ਕਿਹੜਾ ਬੋਲਦਾ ਏ? ਇਹ ਤਾਂ ਤਰਸੇਮ ਜੱਸੜ ਦਾ। ਇਹ ਤਾਂ ਇਹ ਕਹਿੰਦਾ ਵੀ ਵੋਟ ਪਾਓ, ਆਪਦੀ ਕੀਮਤੀ ਵੋਟ ਨੂੰ ਜ਼ਰੂਰ ਪਾ ਕੇ ਆਓ, ਇੱਕ ਜ਼ਿੰਮੇਵਾਰ ਨਾਗਰਿਕ ਬਣੋ। ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਚਾਹੇ ਨੋਟਾ ਨੂੰ ਪਾਓ, ਬਟ ਆਪਣੀ ਜਿਹੜੀ ਵੋਟ ਹੈ ਉਹ ਜ਼ਰੂਰ ਪਾ ਕੇ ਆਓ। ਤੇ ਆਪਾਂ ਪਾ ਕੇ ਆਵਾਂਗੇ, ਦੇਖਦੇ ਹਾਂ ਕੱਲ ਤੱਕ। ਹਜੇ ਮੇਰਾ ਪਤਾ ਨਹੀਂ ਮੂਡ ਬਦਲ ਜਵੇ ਕਿਸੇ ਪਾਰਟੀ ਨੂੰ। ਅੱਜ ਡਿਸਕਸ਼ਨ ਕਰੂੰਗੀ ਮੈਂ ਇੰਦਰਜੀਤ ਦੇ ਨਾਲ ਵੀ ਕੀ ਕਰੀਏ, ਕਿਹੜੀ ਪਾਰਟੀ ਨੂੰ ਪਾਈਏ ਵੋਟ।
ਚੱਕ ਥੋੜਾ ਪਨੀਰ।
ਫਿਰ ਉਹ ਡਿਸਕਸ਼ਨ ਤੇ ਕਰਕੇ ਫਾਈਨਲ ਹੋ ਗਿਆ। ਉੱਥੇ ਰੱਖ ਦੇ ਨੂੰ, ਕੱਲ ਨੂੰ ਪਾ ਕੇ ਦੇਖੂੰਗੀ ਮੈਂ।
ਬਿਲਕੁਲ ਰੈਡੀ ਆਉਣਾ ਇਹ, ਬਸ ਬਟਰ ਪੈਣਾ ਨੇ।
ਓਕੇ। ਲਓ ਜੀ, ਟਾਈਮ ਹੋ ਗਿਆ ਆਪਣਾ ਛੁੱਟੀ ਦਾ, ਮਤਲਬ 6:45 ਹੋ ਗਏ ਨੇ ਤੇ ਕੋਈ ਰੱਜ ਕੇ ਨਹੀਂ ਰਿਹਾ ਇੱਧਰ। ਦੇਖਦੇ ਆ ਪਿੱਛੇ ਨੇ ਸਾਰੇ ਜਾਣੇ ਕੀ ਕਰਦੇ ਨੇ। ਮੇਰੇ ਖਿਆਲ ਦੇ ਵਿੱਚ ਕੋਈ ਗੱਡੀ ਲੋਡ ਕਰਦੇ ਹੋਣਗੇ। ਔਰ ਆਪਾਂ ਵੀ ਚੱਲੀਏ ਉੱਪਰ ਕਿਉਂਕਿ ਬੱਚੇ ਤਾਂ ਗਏ। ਪਰ ਚੱਲ ਕੇ ਦੇਖੀਏ ਕੰਮਕਾਰ। ਲਓ ਜੀ, ਗੱਡੀ ਲੋਡ ਹੋ ਰਹੀ ਹੈ ਇੱਧਰ। ਆ ਇੱਥੇ ਲਾਤੀ ਹੁਣ।
ਦਾਦੀ ਮਾਰੀ ਗਿਆ, ਦੱਸਿਆ ਨਹੀਂ ਕਹਿੰਦਾ ਕੀ ਕਰਾਉਣਾ।
ਆ ਲਾਲੀ ਦਾਦੀ ਪੂਰੀ ਹੋ ਗਈ, ਲੈ ਇਹਨੂੰ ਪਤਾ ਹੀ ਨਹੀਂ ਹੈਗਾ ਦੁਪਹਿਰ ਦਾ।
ਉਹ ਦੇਖਦੀ ਉੱਤੇ ਬੈਠੀ ਸੀ ਮੁੰਡਾ ਅੱਧਾ।
ਦਾਗ ਲੱਗ ਗਿਆ।
ਉਹ ਮੇਰੇ ਕੋਲ ਦੀ ਐ ਅੱਗੇ ਆਉਂਦੇ ਸੀ, ਮੈਨੂੰ ਪਛਾਣਦਾ ਨਹੀਂ ਕੌਣ ਕੌਣ ਨੇ।
ਹਾਂ।
ਚੱਕੀ ਡੈਡੀ ਹੋਣੀ ਆਉਂਦੇ ਸੀ।
ਹਾਂ।
ਤੇ ਮੈਂ ਇਹਨੂੰ ਹਾਲੇ ਕਹਿੰਦਾ ਸੀ, ਮੈਂ ਜੂਦਾ ਪਤਾ ਨੀ ਜਿਹੜਾ ਮਰ ਮੁਰ ਗਿਆ। ਜਦੋਂ ਮੈਂ ਰੋਟੀ ਖਾਣ ਵਾਲੇ ਘਰ ਬੈਠਾ ਉਹ ਮੁੰਡਾ।
ਲੈ ਦੱਸ, ਤੈਨੂੰ ਹੁਣ ਪਤਾ ਲੱਗਿਆ?
ਮੈਨੂੰ ਸ਼ਾਮ ਨੂੰ ਪਤਾ ਲੱਗਿਆ 4 ਵਜੇ।
ਲਾ ਲਓ। ਦੱਸ ਭਾਈ। ਲਓ ਜੀ, ਦੇਖੋ ਜਿਹੜੀ ਆਪਾਂ ਕੱਲ ਬਣਾਈ ਸੀ ਆਈਸਕ੍ਰੀਮ ਚਾਕਲੇਟ ਵਾਲੀ, ਰੈਡੀ ਆ ਤੇ ਹੁਣ ਖਾ ਕੇ ਦੱਸਦੇ ਆ ਤੁਹਾਨੂੰ ਕਿੱਦਾਂ ਬਣੀ ਆ। ਜਿਹੜੀ ਆਪਾਂ ਕੱਪ ਜਿਹਦੇ ਵਿੱਚ ਉਹਨਾਂ 'ਚ ਜਮਾਈ ਸੀ, ਉਹ ਤਾਂ ਜ਼ਿਆਦਾ ਨਹੀਂ ਜੰਮੀ। ਹੁਣ ਆਪਾਂ ਇਹ ਵਾਲੀ ਖਾ ਲੈਂਦੇ ਹਾਂ, ਉਹ ਸਾਰਾ ਇਹਦੇ ਵਿੱਚ ਕੱਢ ਕੇ ਬੇਸ ਰੱਖ ਦਿੰਦੇ ਆ ਤੇ ਮਾਰਨਿੰਗ ਖਾ ਲੈਣਗੇ ਬੱਚੇ। ਤੇ ਦੇਖਦੇ ਆ ਹੁਣ ਖਾ ਕੇ ਕਿੱਦਾਂ ਦੀ ਬਣੀ ਹੈ। ਜੋਬਨ, ਕਿੱਦਾਂ ਲੱਗੀ ਆਈਸਕ੍ਰੀਮ?
ਯਮੀ।
ਯਮੀ। ਮੈਂ ਕਿ ਤੈਨੂੰ ਟੇਸਟੀ ਆ, ਪਾਸ ਆ।
ਟੇਸਟੀ ਆ।
ਹੁਣ ਆਪਾਂ ਸਟ੍ਰਾਬੇਰੀ ਫਲੇਵਰ ਲਿਆਵਾਂਗੇ ਤੇ ਵੈਨੀਲਾ, ਠੀਕ ਆ? ਚਾਕਲੇਟ ਖਾ ਲਈ, ਹੁਣ ਸਟ੍ਰਾਬੇਰੀ ਤੇ ਵੈਨੀਲਾ, ਓਕੇ?
ਓਕੇ। ਔਰ ਦੂਜੀ
ਕਿਹੜੀ?
ਤੇ ਦੂਜੀ ਲੈ ਜੀ, ਹੋਰ ਲਿਆਏ ਸੀਗੇ।
ਗ੍ਰੀਨ ਵਾਲੀ, ਉਹ ਫਲੂਦਾ ਆ, ਉਹ ਆਈਸਕ੍ਰੀਮ ਨਹੀਂ ਹੈਗੀ, ਉਹ ਫਲੂਦਾ। ਉਹ ਵੀ ਬਣਾ ਕੇ ਦਊਂਗੀ।
ਫਰੂਦਾ ਵੀ ਆਪਾਂ ਖਾ ਲਾਂਗੇ, ਓਕੇ?
ਹਾਂ, ਉਹ ਵੀ ਖਾ ਲਾਂਗੇ, ਬਣਾ ਕੇ ਦਊਂਗੀ।
ਉਹ ਆਈਸਕ੍ਰੀਮ ਵਾਂਗੂ ਹੀ ਹੁੰਦਾ।
ਹਾਂ, ਹੁਣ ਪਾਪਾ ਆ ਜਾਵੇ, ਪਾਪਾ ਨੂੰ ਵੀ ਪੁੱਛਦੇ ਆ ਵੀ ਕਿੱਦਾਂ ਦੀ ਲੱਗੀ, ਖਾ ਕੇ ਦੇਖੀਏ। ਬਹੁਤ ਟੇਸਟੀ ਹੈ।
ਹੈਂ?
ਚਮਚੇ ਨਾਲ ਤੋੜੋ, ਖੋਰ ਕੇ ਥੋੜੀ ਖਾਈ ਦੀ ਆਈਸਕ੍ਰੀਮ।
ਉਹ ਯਾਰ, ਖੁਰਨੀ ਨਹੀਂ ਰਹੀ, ਉਹ ਡੁੱਲੂ ਗਈ ਹੈ।
ਅਸੀਂ ਤਾਂ ਚਮਚੇ ਨਾਲ ਖਾਈ ਜਾਂਦੇ ਆ।
ਪਹਿਲੇ ਦੋ ਚਮਚੇ ਖਾ ਲਏ।
ਤੁਹਾਡਾ ਕੀ ਹੈ?
ਲੈ।
ਮੈਂ ਅੱਧਾ ਇੱਕ ਆਈਸਕ੍ਰੀਮ ਖਾ ਗਿਆ, ਅੱਧੀ ਅੱਧੀ ਸੀਗੀ।
ਚੱਲ ਦੱਸ ਸਾਨੂੰ ਖਾ ਕੇ ਕਿਵੇਂ ਆ।
ਟਾਈਮ ਲੱਗੂਗਾ।
ਪੀਣੀ ਆ ਤੇ ਆਏ ਤਾਂ ਸਵਾਦ ਜਿਹਾ ਉਹ ਦੇ ਦਿੰਦੇ ਨੇ ਆਲ ਦਾਲ ਜੇ ਦੇਖਦੇ ਹੋਏ ਆਏ ਜੇ ਕਰਕੇ ਇੰਦਰ ਜੀ ਦੇਖੀ ਆਏ।
ਹੈ ਕੁਛ।
ਕਿੱਦਾਂ ਆ?
ਦੱਸ ਕਿਹੜਾ ਫਲੇਵਰ ਆ ਪਾਪਾ?
ਹਾਂ, ਫਲੇਵਰ ਦੱਸ ਕਿਹੜਾ ਆ।
ਪਾਪਾ ਫਲੇਵਰ ਚੁੱਪ ਨਹੀਂ ਰੋਣੀ।
ਇਹ ਤਾਂ ਰੰਗ ਤੋਂ ਹੀ ਪਤਾ ਲੱਗਣਾ ਚਾਹੀਦਾ।
ਹਾਂ।
ਕਾਫੀ।
Gas gas gas. ਹਾਂ, ਕਾਹਦਾ?
ਜੈਸੇ
ਕਾਫੀ ਆ।
ਕਾਫੀ ਫਲੇਵਰ ਹੁੰਦਾ ਆਈਸਕ੍ਰੀਮ ਦਾ?
ਕੀ ਪਾਇਆ ਇਹ ਚ?
ਪਹਿਲਾਂ ਫਲੇਵਰ ਦੱਸੋ ਕਿਹੜਾ ਆ।
ਪਤਾ ਨਹੀਂ ਗਾ ਇਹ ਕੀ ਹੈ, ਇਹ ਸਵਾਦ ਜਿਹਾ ਨਹੀਂ ਆਇਆ।
ਚੁੱਪ ਨਹੀਂ।
ਲੈ ਦੋ ਵਾਰ ਦੂਜਾ ਚਮਚਾ ਪਾਓ ਫਿਰ।
ਜਾਨੂੰ ਖਾਧੀ ਜਾਣੀ ਹੈ। ਜਦੋਂ ਕੀ ਪਾਇਆ ਇਹ ਚ?
ਚੁੱਪ। ਉਹ ਪਾਪਾ, ਅਸੀਂ ਕੱਲ ਵੀ ਖਾ ਕੇ ਹਟੇ ਆ। ਹਾਂ ਹਾਂ, ਕੱਲ ਵੀ ਅਸੀਂ ਖਾ ਕੇ ਹਟੇ ਆ। ਅੱਜ ਹੀ ਖਾਧੀ ਆ ਮੈਂ।
ਚਾਕਲੇਟ ਦਾ ਲੈ।
ਹਾਂ ਹਾਂ।
ਆ ਕਾਫੀ ਫਲੇਵਰ ਕਹਿੰਦਾ। ਚਾਕਲੇਟ ਵਧੀਆ ਬਣੀ ਆ, ਪਾਸ ਆ ਹੈ।
ਗੱਲ ਨਹੀਂ
ਮੇਰੇ ਮੂੰਹ ਚ ਜੁੱਤਾ ਆ ਗਿਆ ਮਾਮਾ।
ਬਸ। ਅਗਲੀ ਉਹ ਆ ਕਾਜੂ ਆ ਨਾ ਡੋਲਦੀ ਤੂੰ। ਹੁਣ ਅਗਲੀ ਵਾਰ ਜੋਬਨ ਵੈਨੀਲਾ ਤੇ ਸਟ੍ਰਾਬੇਰੀ ਨਹੀਂ ਦੇਣੀ ਪਾਪਾ ਨੂੰ।
ਹਾਂ, ਵਨੀਲਾ ਤੇ ਸਟ੍ਰਾਬੇਰੀ।
ਠੀਕ ਆ ਪਾਪਾ? ਹੈ ਤਾਂ ਨਹੀਂ ਖਾਣੀ?
ਹਾਂ ਜੀ।
ਲਓ ਜੀ, ਟਾਈਮ ਹੋ ਗਿਆ 10:30 ਦਾ ਤੇ ਹੁਣ ਆਪਾਂ ਟਾਈਮ ਦੇ ਨਾਲ ਪਈਏ, ਕਿਉਂਕਿ ਮਾਰਨਿੰਗ ਟਾਈਮ ਦੇ ਨਾਲ ਉੱਠ ਕੇ ਵੋਟ ਪਾਉਣ ਦੇ ਲਈ ਜਾਣਾ ਹੈ ਆਪਾਂ। ਔਰ ਮੈਂ ਖਾ ਰਹੀ ਹਾਂ ਆਪਣੇ ਨਟਸ, ਕਿਉਂਕਿ ਅੱਜ ਮੈਂ ਮਾਰਨਿੰਗ ਭੁੱਲ ਗਈ ਸੀ ਖਾਣੇ। ਇਹ ਮੇਰਾ ਟਿਫਨ ਆ ਨਟਸ ਵਾਲਾ, ਜਿਹਦੇ ਵਿੱਚ ਮਤਲਬ ਡੇਲੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਇਹਦੇ ਵਿੱਚ ਮਤਲਬ ਪੂਰਾ ਵੱਡਾ ਪੈਕੇਟ ਮਿਲਦਾ, ਉਹਦੇ ਵਿੱਚ ਛੋਟੇ ਛੋਟੇ ਪਾਊਚ ਹੁੰਦੇ ਆ according to days, Sunday, Monday, Tuesday, ਇਦਾਂ ਸਾਰੇ ਹਫਤੇ ਦੇ ਅਕੋਰਡਿੰਗ। ਤੇ ਡੇਲੀ ਦੀ ਡਾਈਟ ਅਲੱਗ-ਅਲੱਗ ਹੁੰਦੀ ਆ। ਅੰਜੀਰ ਹੋ ਗਿਆ, ਪਿਸਤਾ ਹੋ ਗਿਆ, ਡਰਾਈ ਫਰੂਟ, ਸਾਰੇ ਹੀ ਡਰਾਈ ਫਰੂਟਸ ਹੁੰਦੇ ਆ, ਬਲੂਬੈਰੀ, ਬਦਾਮ, ਕਾਜੂ, ਬਾਕੀ ਹੋਰ ਆਹ ਉਹ ਬੀਜ ਹੁੰਦੇ ਆ ਕਾਦੇ, ਕੱਦੂ ਦੇ, ਕੱਦੂ ਪੇਠੇ, ਇਦਾਂ ਬੀਜ ਹੁੰਦੇ ਆ।
ਬਲੂਬੇਰੀ। ਬਲੂਬੇਰੀ।
ਉਹ ਤਾਂ ਆਪਾਂ ਖਾਂਦੇ ਨਹੀਂ, ਉਹ ਸੰਡੇ ਨੂੰ ਇਹ ਖਾਂਦੇ ਹੁੰਦੇ ਆ ਹਨਾ, ਕਿਉਂਕਿ ਉਹ ਸੰਡੇ ਨੂੰ ਹੁੰਦੇ ਆ। ਉਹ ਵਾਲੀ ਮੈਨੂੰ ਪਸੰਦ ਨਹੀਂ ਹੈਗੇ, ਬੀਜ ਨਹੀਂ ਮੇਰੇ ਤੋਂ ਖਾਦੇ ਜਾਂਦੇ, ਬਾਕੀ ਸਾਰੇ ਮੈਂ ਖਾ ਲੈਂਦੀ ਆ। ਮਾਰਨਿੰਗ ਮੈਂ ਭੁੱਲ ਗਈ ਸੀ, ਤਾਂ ਕਰਕੇ ਮੈਂ ਆਪਣੀ ਉਹ ਡਾਈਟ ਹੁਣ ਲਈ ਆ, ਕਿਉਂਕਿ ਇਹ ਸਾਰਿਆਂ ਨੂੰ ਜ਼ਰੂਰੀ ਹੁੰਦੀ ਆ। ਜਦੋਂ ਤੁਸੀਂ 30 ਤੋਂ ਪਲੱਸ ਹੋ ਜਾਂਦੇ ਹੋ ਤਾਂ ਇਹ ਜ਼ਰੂਰੀ ਹੁੰਦੀ ਆ ਤਾਂ ਸਾਰਿਆਂ ਦੇ ਲਈ। ਤੇ ਹੁਣ ਆਪਣੀ ਵੀ ਏਜ 30 ਪਲੱਸ ਹੋ ਚੱਲੀ ਹੈ, then ਅੱਛਾ ਰਹਿੰਦਾ ਬਾਡੀ ਦੇ ਲਈ ਸਾਰਾ ਇਹ।
ਚੀਕੀ ਗਈ।
ਸੋ ਆਪਣੀ ਆਈਸਕ੍ਰੀਮ ਵੀ ਪਾਸ ਹੋ ਗਈ ਜੀ ਤੇ ਆਪਾਂ ਇੱਕ ਫਲੇਵਰ ਲੈ ਕੇ ਆਏ ਸੀ, ਹੁਣ ਆਪਾਂ ਲੈ ਕੇ ਆਵਾਂਗੇ ਵੈਨੀਲਾ ਔਰ ਸਟ੍ਰਾਬੇਰੀ ਔਰ ਚਾਕਲੇਟ ਵਗੈਰਾ, ਅਲੱਗ-ਅਲੱਗ ਫਲੇਵਰ ਲੈ ਕੇ ਆਵਾਂਗੇ ਤੇ ਫਿਰ ਬਣਾਇਆ ਕਰਾਂਗੇ। ਡਰਾਈ ਫਰੂਟਸ ਵਗੈਰਾ ਲੈ ਕੇ ਆਵਾਂਗੇ ਹੋਰ ਤੇ ਸਾਰਿਆਂ ਨੂੰ ਇਕੱਠੇ ਹੀ ਮੈਸ਼ ਕਰਕੇ ਰੱਖ ਲੈਣਾ ਹੈ ਮੈਂ, ਫਿਰ ਆਪਾਂ ਡੇਲੀ ਬਣਾਇਆ ਕਰਾਂਗੇ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਇੱਥੇ ਹੀ ਕਰਦੇ ਐਂਡਿੰਗ ਤੇ ਕੱਲ ਫਿਰ ਵੋਟ ਪਾਉਣ ਦੇ ਲਈ ਚੱਲਾਂਗੇ ਤੇ ਦੇਖਦੇ ਆ ਫਿਰ ਕਿਹਨੂੰ ਵੋਟ ਪਾਉਣੀ ਆ ਤੇ ਕਿਹੜੀ ਪਾਰਟੀ ਜਿੱਤੂ। ਨਹੀਂ ਆਪਾਂ ਤਾਂ ਉਹ ਕਰ ਦੇਣਾ ਵੀ ਜਿਹੜੀ ਜਿੱਤ ਗਈ ਉਹਨੂੰ ਪਾਈ ਸੀਗੀ ਬਸ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ। Good night.